ਅੱਜ ਦੀ ਇਹ ਮੇਰੀ ਵੀਡੀਓ ਬਣਾਉਣ ਦਾ ਮਕਸਦ ਹੈਗਾ ਕਿ ਆਪਣਾ ਘਰ ਆ ਤੇ ਘਰ ਦੇ ਅੱਗੇ ਜਿਹੜੀ ਇਹ ਪਾਰਕ ਹੈਗੀ, ਤੇ ਪਾਰਕ ਦੇ ਵਿੱਚ ਜਿਹੜੀ ਉਹ ਸਾਫ ਸਫਾਈ ਜਿਹੜੀ ਆ ਉਹ ਕਰ ਰਹੇ ਆ। ਇਹਦੇ ਵਿੱਚ ਜਿਹੜਾ ਸਾਫ ਸਫਾਈ ਦਾ ਕੰਮ ਮੁੱਖ ਹੈਗਾ ਕਿ ਆਹ ਬੂਟੀ ਕੱਢ ਕੇ ਇੱਥੇ ਘਾਹ ਲਾਉਣਾ। ਉਹ ਇਹ ਸੌਖਾ ਤਰੀਕਾ ਜਿਹੜਾ ਇੱਥੇ ਤੇ ਆਹ ਜਿਹੜੇ ਆਹ ਵੇਖ ਲਓ, ਆਪਾਂ ਰੰਬਾ ਕਹਿ ਦਿੰਦੇ ਹਾਂ ਜਾਂ ਬਹੂਲਾ ਕਹਿ ਦਿੰਦੇ ਹਾਂ, ਕੋਈ ਵੀ ਆਹ ਹੈਗਾ ਜਿਹੜਾ ਕਿ ਆਹ ਕੰਮ ਕਰਨ ਦਾ ਤਰੀਕਾ ਸੌਖਾ ਬਹਿ ਕੇ ਨਾਲੇ ਕਰ ਲਈਦਾ ਜੀ। ਇਹਦੇ ਵਿੱਚ ਕਈ ਤਰ੍ਹਾਂ ਦੇ ਨੇ। ਇੱਕ ਕਿਸਮ ਆ ਵੱਡੀਆਂ ਵੱਡੀਆਂ ਜੜ੍ਹਾਂ ਵਾਲਾ ਜਿਹੜਾ ਕੱਢੀ ਜਾਂਦੀ ਆ। ਆਹ ਚੀਜ਼ ਵੱਡੀਆਂ ਵੱਡੀਆਂ ਜੜ੍ਹਾਂ ਵਾਲਾ ਕੱਢੀ ਜਾਂਦੀ। ਇਹ ਉਹ ਇਹਦੇ ਨਾਲ ਇੱਕ ਹੋਰ ਆ ਜਿਹੜਾ ਵਰਮਾ, ਇਹਦਾ ਮਤਲਬ ਕਈ ਤਰ੍ਹਾਂ ਦੇ ਨਾਲ, ਇਹਦੇ ਨਾਲ ਵੀ ਸਾਫ ਸਫਾਈ ਕਰਾਂਗੇ ਤੇ ਇਹਦੇ ਨਾਲ ਵੀ। ਆਹ ਮੇਰਾ ਮਕਸਦ ਦੱਸਣ ਦਾ ਆਹ ਵਰਮਾ ਆਹ ਵੇਖਿਓ, ਹੱਥ ਵਾਲਾ, ਇਹ ਘਾਹ ਕੱਟਦਾ। ਠੀਕ ਆ ਜੀ। ਇਹ ਚੱਲਦਾ ਆ ਤੇ ਇਹ ਕੱਢੀ ਜਾਂਦਾ, ਵੇਖੋ, ਕੱਟੀ ਜਾਂਦਾ ਜੀ। ਇਹਨੂੰ ਕੱਟਦਾ, ਕੱਟਣ ਦੇ ਨਾਲ ਹੋਰ ਜ਼ਿਆਦਾ ਸੌਖਾ ਹੋ ਜਾਂਦਾ ਕੰਮ। ਇਹ ਤਰ੍ਹਾਂ ਦਾ ਹੱਥ ਵਾਲਾ ਵਰਮਾ ਜਿੱਦਾਂ ਲਾ ਲਓ ਆਪਾਂ ਆਪਣੇ ਤੇ ਵਰਮਿਆਂ ਦੇ ਨਾਲ ਸਰੀਏ ਕੱਟਦੇ, ਇੱਥੇ ਆਪਾਂ ਵਰਮਿਆਂ ਦੇ ਨਾਲ, ਵਰਮਾ ਵੀ ਨਹੀਂ ਕਹਿ ਲਓ, ਆਰਾ ਹੀ ਲਾ ਲਓ ਹੱਥ ਵਾਲਾ।
ਦਾਮ ਚਲਾ ਦਈਦਾ ਉਹ ਆ।
ਤੇ ਆਪਾਂ ਸਾਰਾ ਕੁਝ ਕਰਦੇ ਤੇ ਆਪਾਂ ਇਹ ਕੱਟਦੇ ਆ ਤੇ ਸਾਰੀ ਮਿੱਟੀ ਆ ਤੇ ਇਹ ਤੇ ਸਾਫ ਤੇ ਇੰਦੀ ਆ।
ਇਹ ਹੈਗਾ ਅਸੀਂ ਕਰਾਂਗੇ। ਇਹ ਆਪਣਾ ਇਹ
ਤੇ
ਸਾਫ ਸਫਾਈ ਕਰਕੇ ਨਵਾਂ ਘਾਹ ਵਧੀਆ ਕਿਸਮ ਦਾ ਜਿਹੜਾ ਇੱਥੇ ਲਗਾਇਆ ਜਾਣਾ,
ਤੇ ਆਪਣਾ ਇਹ ਘਾਹ ਸਾਰਾ ਆ ਜਾਣਾ ਤਿੰਨ ਤੋਂ ਇੱਕ ਤਰ੍ਹਾਂ।
ਵਧੀਆ ਤਰੀਕੇ ਨਾਲ ਲਾਇਆ ਜਾਣਾ।
ਤੇ ਦਿਲ ਕਰਦਾ ਕੱਟ ਨੂੰ।
ਤੇ ਇਹ ਨਹੀਂ, ਇਹ ਨਾ ਇਹ ਮਕਸਦ ਮੇਰਾ ਦੱਸਣ ਦਾ। ਅੱਜ ਦੀ ਇੰਨੀ ਹੀ ਵੀਡੀਓ,
ਤੇ ਆਪਾਂ ਬਲੌਗ ਤੇ ਬਣਾਉਣਾ ਰਜੀ ਆ ਚਲੀ।
ਅੱਗੇ ਹੋਰ ਕੋਈ ਨਵੀਂ ਲੈ ਕੇ ਆਵਾਂ।